2 ਰੁਪਏ ਸਸਤਾ ਨਹੀਂ, ਸਗੋਂ 7 ਰੁਪਏ ਮਹਿੰਗਾ ਪੈਟਰੋਲ ਭਰਵਾ ਰਹੇ ਹੋ ਤੁਸੀਂ। ਹੁਣ ਜਾਣਦੇ ਹਾਂ ਕਿ ਕਿਵੇਂ ਜਿਹੜੇ ਲੋਕ ਨੇ ਠੱਗੇ ਜਾ ਰਹੇ ਨੇ। ਪੈਟਰੋਲ ਪੰਪ ਤੇ ਸਿਰਫ ਜ਼ੀਰੋ ਦੇਖਣਾ ਹੀ ਲਾਜ਼ਮੀ ਨਹੀਂ ਹੁੰਦਾ। ਦੱਸ ਦਿੰਦੇ ਹਾਂ, ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੱਤੀ ਗਈ, ਜਿਸ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ 2-2 ਰੁਪਏ ਦੀ ਕਟੌਤੀ ਕੀਤੀ ਗਈ। ਇਸ ਮਾਮੂਲੀ ਕਟੌਤੀ ਦਾ ਜਿਹੜਾ ਸਭ ਤੋਂ ਵੱਧ ਅਸਰ ਉਹਨਾਂ ਲੋਕਾਂ ਤੇ ਪਿਆ ਜੋ ਗਰੀਬ ਹਨ ਅਤੇ ਰੋਜ਼ਾਨਾ ਆਪਣੇ ਮੋਟਰਸਾਈਕਲ ਜਾਂ ਸਕੂਟਰ ਦੇ ਉੱਤੇ ਕੰਮ ਤੇ ਜਾਂਦੇ ਨੇ। ਅਜਿਹੇ ਦੇ ਵਿੱਚ 2 ਰੁਪਏ ਦੀ ਇਹ ਕਟੌਤੀ ਉਹਨਾਂ ਦੇ ਲਈ ਵੱਡੀ ਰਾਹਤ ਸੀ। ਅਜਿਹੇ ਦੇ ਵਿੱਚ ਜੇਕਰ ਅਸੀਂ ਤੁਹਾਨੂੰ ਦੱਸੀਏ ਕਿ ਪੈਟਰੋਲ ਪੰਪ ਦੇ ਉੱਤੇ ਜਿਹੜਾ ਤੁਹਾਨੂੰ 2 ਰੁਪਏ ਸਸਤਾ ਨਹੀਂ, ਸਗੋਂ 7 ਰੁਪਏ ਮਹਿੰਗਾ ਪੈਟਰੋਲ ਮਿਲਦਾ ਹੈ, ਤਾਂ ਕੀ ਤੁਸੀਂ ਯਕੀਨ ਕਰੋਗੇ? ਹਰ ਰੋਜ਼ ਕਈ ਲੋਕ ਇਸ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ। ਦਰਅਸਲ ਪੈਟਰੋਲ ਪੰਪ ਦੇ ਉੱਤੇ ਦੋ ਤਰ੍ਹਾਂ ਦਾ ਤੇਲ ਮਿਲਦਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਆਮ ਪੈਟਰੋਲ ਅਤੇ ਦੂਜਾ ਪਾਵਰ ਪੈਟਰੋਲ ਹੈ। ਜੇਕਰ ਤੁਸੀਂ ਸਧਾਰਨ ਪੈਟਰੋਲ ਖਰੀਦਦੇ ਹੋ, ਇੱਕ ਉਦਾਹਰਨ ਰਾਹੀਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹਾਂਗੇ ਕਿ ਇਸ ਦੀ ਜਿਹੜੀ ਕੀਮਤ ਹੈ ਲਗਭਗ 94 ਰੁਪਏ ਪ੍ਰਤੀ ਲੀਟਰ ਹੈ, ਜਦਕਿ ਪਾਵਰਡ ਪੈਟਰੋਲ 101 ਰੁਪਏ ਪ੍ਰਤੀ ਲੀਟਰ ਦੇ ਉੱਤੇ ਉਪਲਬਧ ਹੈ। ਤੇ ਇਸ ਦੇ ਵਿੱਚ ਹਰ ਰੋਜ਼ ਕਈ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਇਸ ਧੋਖਾਧੜੀ ਦਾ ਪਤਾ ਵੀ ਨਹੀਂ ਹੈ। ਪਾਵਰ ਅਤੇ ਸਧਾਰਨ ਪੈਟਰੋਲ ਵਿਚਲਾ ਅੰਤਰ ਜਿਹੜਾ ਇਸ ਦੀ ਨੋਜ਼ਲ ਤੋਂ ਦੇਖਿਆ ਜਾਂਦਾ, ਯਾਨੀ ਆਮ ਪੈਟਰੋਲ ਦੀ ਨੋਜ਼ਲ ਹਰੇ ਰੰਗ ਦੀ ਹੁੰਦੀ ਹੈ ਤੇ ਪਾਵਰ ਪੈਟਰੋਲ ਦੀ ਨੋਜ਼ਲ ਲਾਲ ਰੰਗ ਦੀ ਹੁੰਦੀ ਹੈ। ਹਾਲਾਂਕਿ ਕਈ ਪੈਟਰੋਲ ਪੰਪ ਦੇ ਉੱਤੇ ਇਹ ਨੋਜ਼ਲ ਉਸੇ ਰੰਗ ਦੀ ਬਣੀ ਹੋਈ ਹੈ, ਭਾਵ ਪੈਟਰੋਲ ਜਿਹੜਾ ਪਾਵਰ ਪੈਟਰੋਲ ਹੈ ਉਸ ਨੂੰ ਹਰੇ ਰੰਗ ਦੀ ਨੋਜ਼ਲ ਰਾਹੀਂ ਪਾਇਆ ਜਾਂਦਾ ਹੈ। ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੀ ਟੈਂਕੀ ਦੇ ਵਿੱਚ 101 ਰੁਪਏ ਪ੍ਰਤੀ ਲੀਟਰ ਦਾ ਪੈਟਰੋਲ ਪਾਇਆ ਜਾ ਰਿਹਾ। ਇਸ ਧੋਖਾਧੜੀ ਦਾ ਸਭ ਤੋਂ ਵੱਧ ਸ਼ਿਕਾਰ ਗਰੀਬ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਫਿਰ ਉਹ ਲੋਕ ਜੋ ਧਿਆਨ ਨਹੀਂ ਦਿੰਦੇ। ਤੇ ਪੈਟਰੋਲ ਪੰਪ ਤੇ ਸਿਰਫ ਜ਼ੀਰੋ ਹੀ ਨਹੀਂ ਦੇਖਿਆ ਜਾਂਦਾ ਅਤੇ ਪਾਵਰ ਦਾ ਜਿਹੜਾ ਪੈਟਰੋਲ ਪਾ ਕੇ ਲੋਕਾਂ ਦੇ ਨਾਲ ਧੋਖਾ ਕੀਤਾ ਜਾਂਦਾ ਹੈ। ਤੇ ਇਸ ਧੋਖਾਧੜੀ ਤੋਂ ਬਚਣ ਦੇ ਲਈ ਹਮੇਸ਼ਾ ਇਸ ਗੱਲ ਦੇ ਉੱਤੇ ਧਿਆਨ ਦਿਓ ਕਿ ਪਾਇਆ ਜਾ ਰਿਹਾ ਪੈਟਰੋਲ ਆਮ ਹੈ ਜਾਂ ਪਾਵਰ ਪੈਟਰੋਲ, ਤੇ ਤੁਸੀਂ ਪੈਟਰੋਲ ਪਾਉਣ ਵਾਲੇ ਵਿਅਕਤੀ ਤੋਂ ਇਸ ਬਾਰੇ ਸਵਾਲ ਜ਼ਰੂਰ ਪੁੱਛੋ। ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਨਾਲ ਵੀ ਧੋਖਾ ਹੋ ਸਕਦਾ ਹੈ ਅਤੇ ਜਿਹੜਾ ਸਸਤੇ ਦੀ ਬਜਾਏ ਮਹਿੰਗਾ ਪੈਟਰੋਲ ਭਰ ਕੇ ਘਰ ਪਰਤ ਸਕਦੇ ਹੋ। ਤੇ ਜਿਹੜਾ ਪੈਟਰੋਲ ਪੰਪ ਦੇ ਉੱਤੇ ਇਸ ਤਰੀਕੇ ਦੇ ਨਾਲ ਲੋਕ ਠੱਗੇ ਜਾ ਰਹੇ ਨੇ, ਗਰੀਬ ਲੋਕ ਜਿਹੜੇ ਇਸ ਦਾ ਵੱਧ ਸ਼ਿਕਾਰ ਹੁੰਦੇ ਨੇ। 2 ਰੁਪਏ ਸਸਤਾ ਨਹੀਂ, ਸਗੋਂ 7 ਰੁਪਏ ਮਹਿੰਗਾ ਪੈਟਰੋਲ ਭਰਵਾ ਰਹੇ ਹੋ ਤੁਸੀਂ। ਹੁਣ ਜਾਣਦੇ ਹਾਂ ਕਿ ਕਿਵੇਂ ਜਿਹੜੇ ਲੋਕ ਨੇ ਠੱਗੇ ਜਾ ਰਹੇ ਨੇ। ਪੈਟਰੋਲ ਪੰਪ ਤੇ ਸਿਰਫ ਜ਼ੀਰੋ ਦੇਖਣਾ ਹੀ ਲਾਜ਼ਮੀ ਨਹੀਂ ਹੁੰਦਾ। ਦੱਸ ਦਿੰਦੇ ਹਾਂ, ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੱਤੀ ਗਈ, ਜਿਸ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ 2-2 ਰੁਪਏ ਦੀ ਕਟੌਤੀ ਕੀਤੀ ਗਈ। ਇਸ ਮਾਮੂਲੀ ਕਟੌਤੀ ਦਾ ਜਿਹੜਾ ਸਭ ਤੋਂ ਵੱਧ ਅਸਰ ਉਹਨਾਂ ਲੋਕਾਂ ਤੇ ਪਿਆ ਜੋ ਗਰੀਬ ਹਨ ਅਤੇ ਰੋਜ਼ਾਨਾ ਆਪਣੇ ਮੋਟਰਸਾਈਕਲ ਜਾਂ ਸਕੂਟਰ ਦੇ ਉੱਤੇ ਕੰਮ ਤੇ ਜਾਂਦੇ ਨੇ। ਅਜਿਹੇ ਦੇ ਵਿੱਚ 2 ਰੁਪਏ ਦੀ ਇਹ ਕਟੌਤੀ ਉਹਨਾਂ ਦੇ ਲਈ ਵੱਡੀ ਰਾਹਤ ਸੀ। ਅਜਿਹੇ ਦੇ ਵਿੱਚ ਜੇਕਰ ਅਸੀਂ ਤੁਹਾਨੂੰ ਦੱਸੀਏ ਕਿ ਪੈਟਰੋਲ ਪੰਪ ਦੇ ਉੱਤੇ ਜਿਹੜਾ ਤੁਹਾਨੂੰ 2 ਰੁਪਏ ਸਸਤਾ ਨਹੀਂ ਸਗੋਂ 7 ਰੁਪਏ ਮਹਿੰਗਾ ਪੈਟਰੋਲ ਮਿਲਦਾ ਹੈ, ਤਾਂ ਕੀ ਤੁਸੀਂ ਯਕੀਨ ਕਰੋਗੇ? ਹਰ ਰੋਜ਼ ਕਈ ਲੋਕ ਇਸ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ। ਦਰਅਸਲ ਪੈਟਰੋਲ ਪੰਪ ਦੇ ਉੱਤੇ ਦੋ ਤਰ੍ਹਾਂ ਦਾ ਤੇਲ ਮਿਲਦਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਆਮ ਪੈਟਰੋਲ ਅਤੇ ਦੂਜਾ ਪਾਵਰ ਪੈਟਰੋਲ ਹੈ। ਜੇਕਰ ਤੁਸੀਂ ਸਧਾਰਨ ਪੈਟਰੋਲ ਖਰੀਦਦੇ ਹੋ, ਇੱਕ ਉਦਾਹਰਨ ਰਾਹੀਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹਾਂਗੇ ਕਿ ਇਸ ਦੀ ਜਿਹੜੀ ਕੀਮਤ ਹੈ ਲਗਭਗ 94 ਰੁਪਏ ਪ੍ਰਤੀ ਲੀਟਰ ਹੈ, ਜਦਕਿ ਪਾਵਰਡ ਪੈਟਰੋਲ 101 ਰੁਪਏ ਪ੍ਰਤੀ ਲੀਟਰ ਦੇ ਉੱਤੇ ਉਪਲਬਧ ਹੈ। ਤੇ ਇਸ ਦੇ ਵਿੱਚ ਹਰ ਰੋਜ਼ ਕਈ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਇਸ ਧੋਖਾਧੜੀ ਦਾ ਪਤਾ ਵੀ ਨਹੀਂ ਹੈ। ਪਾਵਰ ਅਤੇ ਸਧਾਰਨ ਪੈਟਰੋਲ ਵਿਚਲਾ ਅੰਤਰ ਜਿਹੜਾ ਇਸ ਦੀ ਨੋਜ਼ਲ ਤੋਂ ਦੇਖਿਆ ਜਾਂਦਾ, ਯਾਨੀ ਆਮ ਪੈਟਰੋਲ ਦੀ ਨੋਜ਼ਲ ਹਰੇ ਰੰਗ ਦੀ ਹੁੰਦੀ ਹੈ ਤੇ ਪਾਵਰ ਪੈਟਰੋਲ ਦੀ ਨੋਜ਼ਲ ਲਾਲ ਰੰਗ ਦੀ ਹੁੰਦੀ ਹੈ। ਹਾਲਾਂਕਿ ਕਈ ਪੈਟਰੋਲ ਪੰਪ ਦੇ ਉੱਤੇ ਇਹ ਨੋਜ਼ਲ ਉਸੇ ਰੰਗ ਦੀ ਬਣੀ ਹੋਈ ਹੈ, ਭਾਵ ਪੈਟਰੋਲ ਜਿਹੜਾ ਪਾਵਰ ਪੈਟਰੋਲ ਹੈ ਉਸ ਨੂੰ ਹਰੇ ਰੰਗ ਦੀ ਨੋਜ਼ਲ ਰਾਹੀਂ ਪਾਇਆ ਜਾਂਦਾ ਹੈ। ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੀ ਟੈਂਕੀ ਦੇ ਵਿੱਚ 101 ਰੁਪਏ ਪ੍ਰਤੀ ਲੀਟਰ ਦਾ ਪੈਟਰੋਲ ਪਾਇਆ ਜਾ ਰਿਹਾ ਹੈ। ਇਸ ਧੋਖਾਧੜੀ ਦਾ ਸਭ ਤੋਂ ਵੱਧ ਸ਼ਿਕਾਰ ਗਰੀਬ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਫਿਰ ਉਹ ਲੋਕ ਜੋ ਧਿਆਨ ਨਹੀਂ ਦਿੰਦੇ। ਤੇ ਪੈਟਰੋਲ ਪੰਪ ਤੇ ਸਿਰਫ ਜ਼ੀਰੋ ਹੀ ਨਹੀਂ ਦੇਖਿਆ ਜਾਂਦਾ ਅਤੇ ਪਾਵਰ ਦਾ ਜਿਹੜਾ ਪੈਟਰੋਲ ਪਾ ਕੇ ਲੋਕਾਂ ਦੇ ਨਾਲ ਧੋਖਾ ਕੀਤਾ ਜਾਂਦਾ ਹੈ। ਤੇ ਇਸ ਧੋਖਾਧੜੀ ਤੋਂ ਬਚਣ ਦੇ ਲਈ ਹਮੇਸ਼ਾ ਇਸ ਗੱਲ ਦੇ ਉੱਤੇ ਧਿਆਨ ਦਿਓ ਕਿ ਪਾਇਆ ਜਾ ਰਿਹਾ ਪੈਟਰੋਲ ਆਮ ਹੈ ਜਾਂ ਪਾਵਰ ਪੈਟਰੋਲ, ਤੇ ਤੁਸੀਂ ਪੈਟਰੋਲ ਪਾਉਣ ਵਾਲੇ ਵਿਅਕਤੀ ਤੋਂ ਇਸ ਬਾਰੇ ਸਵਾਲ ਜ਼ਰੂਰ ਪੁੱਛੋ। ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਨਾਲ ਵੀ ਧੋਖਾ ਹੋ ਸਕਦਾ ਹੈ ਅਤੇ ਜਿਹੜਾ ਸਸਤੇ ਦੀ ਬਜਾਏ ਮਹਿੰਗਾ ਪੈਟਰੋਲ ਭਰ ਕੇ ਘਰ ਪਰਤ ਸਕਦੇ ਹੋ। ਤੇ ਜਿਹੜਾ ਪੈਟਰੋਲ ਪੰਪ ਦੇ ਉੱਤੇ ਇਸ ਤਰੀਕੇ ਦੇ ਨਾਲ ਲੋਕ ਠੱਗੇ ਜਾ ਰਹੇ ਨੇ, ਗਰੀਬ ਲੋਕ ਜਿਹੜੇ ਇਸ ਦਾ ਵੱਧ ਸ਼ਿਕਾਰ ਹੁੰਦੇ ਨੇ।